ਹੁਣ ਆਹ ਦੇਖੋ ਜੀ, ਇਹਦੇ ਟੈਸਟੀਕਲ ਚੈੱਕ ਕਰੋ। ਜਿਹੜੀਆਂ ਆਹ ਚੀਜ਼ਾਂ ਨੇ ਤਰਸੇਮ ਵੀਰੇ, ਆਹ ਕੱਟ ਹੋਣਾ ਜ਼ਰੂਰੀ ਆ। ਜਿਹੜਾ ਆਹ ਕੱਟ ਆ, ਇਹ ਟੈਸਟੀਕਲ ਤੁਹਾਡੇ ਕੈਮਰਾਮੈਨ ਨੂੰ ਕਹੂੰਗਾ ਮਾੜਾ ਜਿਹਾ ਨੇੜੇ ਜ਼ੂਮ ਕਰਕੇ ਕੈਮਰਾ ਮਾਰਨਗੇ।
ਠੀਕ ਹੈ।
ਟੈਸਟੀਕਲ ਦੇਖੋ ਵੀ ਬਿਲਕੁਲ ਸਿੱਧੇ ਹੋਣੇ ਚਾਹੀਦੇ ਨੇ। ਜੇ ਟੈਸਟੀਕਲ ਐਦਾਂ ਵਿੰਗਾ ਗਾ, ਤੁਹਾਡਾ ਬੱਚਾ ਰਿੰਗ ਦੇ ਵਿੱਚ ਨਹੀਂ ਜਾਊਗਾ। ਤੇ ਉਸ ਤੋਂ ਬਾਅਦ ਆਪਾਂ ਨੇ ਗੋਲੀਆਂ ਚੈੱਕ ਕਰਨੀਆਂ ਨੇ। ਦੋਨੇ ਗੋਲੀਆਂ ਬਰਾਬਰ ਹੋਣੀਆਂ ਚਾਹੀਦੀਆਂ ਨੇ,
ਯਾਨੀ ਕਿ ਵੱਡੀ ਛੋਟੀ ਨਾ ਹੋਵੇ।
ਵੱਡੀ ਛੋਟੀ ਨਾ ਹੋਵੇ, ਗੋਲੀ ਇੱਕ ਨਾ ਹੋਵੇ।
ਠੀਕ ਹੈ।
ਇਹ ਸੂਤ ਭਰਦਾ ਵੀ ਜੇ ਵਿੰਗਾ ਹੋ ਗਿਆ ਤੁਹਾਡਾ ਟੈਸਟੀਕਲ, ਇਹ ਤੁਹਾਡਾ ਰਿੰਗ ਦੇ ਵਿੱਚ ਬੱਚਾ ਨਹੀਂ ਪਊਗਾ। ਨੰਬਰ 2, ਹੁਣ ਤੁਸੀਂ ਇਹਦੇ ਨਿਸ਼ਾਨੀਆਂ ਇਹ ਨੇ, ਇਹਨਾਂ ਦੀ ਪੂੰਛ ਆ ਜਿਹੜੀ ਬਿਲਕੁਲ ਇਦਾਂ ਸਿੱਧੀ ਹੋਣੀ ਚਾਹੀਦੀ ਆ। ਜਲੇਬੀ ਟਾਈਪ ਪੂੰਛ ਵਾਲਾ ਆਪਾਂ ਨਾ ਕੋਈ ਪੱਠ ਨਾ ਕੋਈ ਬੱਕਰਾ, ਜੇ ਨਵਾਂ ਫਾਰਮਰ ਆ ਉਹਨੇ ਨਹੀਂ ਲੈਣਾ। ਸੁਨੱਖਾ ਜਿੰਨਾ ਮਰਜ਼ੀ ਆ, ਜਲੇਬੀ ਟਾਈਪ ਪੂੰਛ ਆਪਾਂ ਕੋਈ ਵੀ ਬਰੀਡ ਨਹੀਂ ਲੈਣੀ।
ਬਾਈ ਪਿਆਰ ਭਰੀ ਸਤਿ ਸ੍ਰੀ ਅਕਾਲ ਆ ਸਾਰਿਆਂ ਨੂੰ। ਦੋਸਤੋ, ਅੱਜ ਆਪਾਂ ਸਹੌਲੀ ਆਏ ਹੋਏ ਆਂਗੇ ਬੱਕਰੀਆਂ ਦੀ ਮੰਡੀ ਤੇ। ਤੁਸੀਂ ਜਾਣਦੇ ਹੋ ਵੀ ਹਰੇਕ ਐਤਵਾਰ ਨੂੰ ਇਹ ਮੰਡੀ ਲੱਗਦੀ ਹੈ। ਬਾਕੀ ਸਕਰੀਨ ਤੇ ਆਪਾਂ ਨੰਬਰ ਵੀ ਦਿੰਦੇ ਹੁੰਦੇ ਆ ਵੀ ਜੇ ਕਿਸੇ ਭਰਾ ਨੇ ਪਹੁੰਚਣਾ ਹੋਵੇ ਤਾਂ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਕਿਸੇ ਵੀ ਤਰੀਕੇ ਨਾਲ ਬੰਦਾ ਪਹੁੰਚ ਸਕਦਾ, ਗੱਲਬਾਤ ਕਰ ਸਕਦਾ ਗਾ। ਭਲਵਾਨ ਭਾਈ ਜੀ ਖੜੇ ਨੇਗੇ ਆਪਣੇ ਕੋਲ, ਮੇਜਰ ਸਿੰਘ ਜੀ ਭਲਵਾਨ, ਠੀਕ ਹੈ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਕਾਫੀ ਵਧੀਆ ਕੰਮਕਾਜ ਵੀ ਹੈਗਾ ਤੇ ਪੱਠਾਂ ਚੰਗੀ ਕੁਆਲਿਟੀ ਦੇ ਇਹਨਾਂ ਕੋਲ ਅਵੇਲੇਬਲ ਰਹਿੰਦੀਆਂ ਨੇ ਹਰ ਸਮੇਂ। ਚੰਗਾ ਮਾਲ ਵੇਚਦੇ ਖਰੀਦਦੇ ਕਰਦੇ ਨੇਗੇ ਨਾ, ਵਧੀਆ ਨਾਮ ਵੀ ਹੈਗਾ, ਚੰਗੀ ਗੱਲਬਾਤ ਵੀ ਹੈਗੀ। ਕੀ ਹਾਲ ਹੈ ਭਲਵਾਨ ਜੀ?
ਬਾਈ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਸਾਰੇ ਜਿੰਨੇ ਵੀ ਚੈਨਲ ਦੇਖਣ ਵਾਲੇ ਨੇ ਸਾਰਿਆਂ ਨੂੰ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੇਰੀਆਂ ਭੈਣਾਂ, ਮੇਰੀਆਂ ਮਾਵਾਂ, ਮੇਰੇ ਭਾਈ ਜਿੰਨੇ ਵੀ ਮੈਨੂੰ ਪਿਆਰ ਦਿੰਦੇ ਨੇ, ਸਾਰਿਆਂ ਦਾ ਬਾਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਾਂ।
ਕੰਮ ਕਾਜ ਕਿਵੇਂ ਭਲਵਾਨ ਸਿਆਂ?
ਬਾਈ ਫੁੱਲ ਬਾਬੇ ਦੀ ਮਿਹਰ ਆ ਜੀ, ਪੂਰੀ ਕਿਰਪਾ ਬਾਬੇ ਦੀ।
ਤੇ ਅੱਜ ਗੱਲਬਾਤ ਕਰੀਏ, ਨਗ ਕਿੰਨੇ ਕੁ ਲੈ ਕੇ ਆਏ ਹੋਗੇ?
ਤੇ ਅੱਜ ਬਾਈ 16 ਨਗ ਲੈ ਕੇ ਆਇਆ ਤਰਸੇਮ।
16 ਨਗ।
ਹਾਂਜੀ ਵੀਰੇ,
ਕੀ ਕੀ ਭਾਅ ਦੇ ਆ?
ਆਪਣਾ ਤੁਹਾਨੂੰ ਪਤਾ ਵੀ ਆਪਣੇ ਬਰੀਡ ਮੰਡੀ ਦੇ ਵਿੱਚੋਂ ਆਪਣਾ ਮੋਸਟਲੀ ਅਲੱਗ ਹੀ ਹੁੰਦਾ। ਕਿਉਂ?
ਠੀਕ ਹੈ।
ਆਪਣਾ ਬਰੀਡ ਦੇ ਉੱਤੇ ਕੰਮ ਆ। ਮੈਂ ਹਰ ਇੱਕ ਬੰਦੇ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਨਾ ਚਾਹੁੰਦਾ, ਮੈਂ ਅੱਗੇ ਵੀ ਹਰ ਇੱਕ ਵੀਡੀਓ ਦੇ ਵਿੱਚ ਮੇਰਾ ਇਹੀ ਮਕਸਦ ਹੁੰਦਾ ਵੀ ਜੇ ਕੰਮ ਕਰਨਾ ਤਾਂ ਬਰੀਡ ਤੇ, ਜੇ ਕਾਮਯਾਬ ਹੋਣਾ ਤੁਸੀਂ ਬਰੀਡ ਤੇ ਕੰਮ ਕਰਕੇ ਕਰੋ, 1000 2000 ਦੇ ਫੰਡੇ 'ਚ ਨਾ ਪਾਓ।
ਠੀਕ ਹੈ।
ਹੁਣ ਦੇਸੀ ਬਰੀਡ ਤੇ ਲੋਕ ਕੰਮ ਕਰੀ ਜਾਂਦੇ ਨੇ, ਫਿਰ ਉੱਥੋਂ ਫਾਰਮ ਫੇਲੀਅਰ ਹੋਣ ਦਾ ਕਾਰਨ ਹੋ ਜਾਂਦਾ। ਫਿਰ ਫਾਰਮ 90% ਜਿੰਨੇ ਫਾਰਮ ਖੁੱਲ੍ਹਦੇ ਨੇ ਉਦੋਂ ਵੱਧ ਬੰਦ ਹੁੰਦੇ ਨੇ।
ਠੀਕ ਹੈ।
ਇਹ ਹੋ ਰਿਹਾ ਔਨ ਰਿਕਾਰਡ ਆ, ਇਹ ਨਹੀਂ ਹੈਗਾ ਵੀ ਮੈਂ ਪਾਣੀ 'ਚ ਤੀਰ ਜਾਂ ਡਾਂਗਾ ਮਾਰੀ ਜਾਂਦਾ, ਉਹਦਾ ਕੋਈ ਫਾਇਦਾ ਨਹੀਂ। ਜਿੰਨੇ ਫਾਰਮ ਖੁੱਲ੍ਹਦੇ ਨੇ ਤੇ ਬੰਦ ਵੀ ਹੁੰਦੇ ਨੇ। ਬੰਦ ਹੋਣ ਦਾ ਕਾਰਨ ਇਹ ਆ ਬਾਈ ਦੇਸੀ ਬਰੀਡ, ਕ੍ਰਾਸ ਬਰੀਡ।
ਬੰਦ ਹੁੰਦੇ ਨੇ।
ਹੁਣ ਇਹ ਪੱਠਾ ਬਾਈ, ਖੀਰੀ ਪੱਠਾ, ਖਾਣਾ ਇਹਨੇ ਵੀ ਓਨਾ ਹੀ ਆ, ਦੇਸੀ ਬਰੀਡ ਨੇ ਵੀ ਓਨਾ ਹੀ ਖਾਣਾ।
ਠੀਕ ਹੈ।
ਹੁਣ ਇਹਨੇ ਜੰਮਦੇ ਬੱਚੇ ਬਾਈ 20 ਤੋਂ ਲੈ ਕੇ 25,000 ਦੇ ਬੱਚੇ ਦੇਣੇ ਨੇ, ਠੀਕ ਆ ਨਾ। ਜਿਹੜੀ ਦੇਸੀ ਬਰੀਡ ਆ ਉਹਦਾ ਬੱਚਾ 3000, 3500, 4000, ਕਿੰਨਾ ਫਰਕ ਪੈ ਗਿਆ।
ਠੀਕ ਹੈ। ਯਾਨੀ ਕਿ ਆਪਣਾ ਮੁੱਲ ਹਟ ਕੇ ਸਾਰਿਆਂ ਨੂੰ।
ਮੁੱਲ ਵੀ ਹਟ ਕੇ ਹੋਊਗਾ ਬਾਈ, ਚੀਜ਼ ਵੀ ਆਪਣੇ ਕੋਲੇ ਹਟ ਕੇ ਮਿਲੂਗੀ।
ਚੀਜ਼ ਵੀ ਹਟ ਕੇ ਹੋਊ।
ਮੈਂ ਵੀਡੀਓ ਦੇ ਮਾਧਿਅਮ ਰਾਹੀਂ ਮੈਂ ਇਹ ਵੀ ਗੱਲ ਕਹਿਣਾ ਹੁੰਨਾ ਵੀ ਜੇ ਤੁਸੀਂ ਮੇਰੇ ਰਾਹੀਂ ਚੱਲੋਗੇ, ਜੇ ਤੁਹਾਡਾ ਫਾਰਮ ਫੇਲ ਹੁੰਦਾ ਉਹਦਾ ਦੇਣਦਾਰ ਮੈਂ ਆ। ਕੋਈ ਬੰਦਾ ਔਨ ਰਿਕਾਰਡ ਕਹਿ ਕੇ ਦੇਖੇ ਤਾਂ, ਕੋਈ ਵੀ ਬੰਦਾ ਕਹਿ ਕੇ ਦੇਖੇ ਤਰਸੇਮ, ਨਹੀਂ ਕਹਿੰਦਾ ਕੋਈ ਬੰਦਾ।
ਠੀਕ ਹੈ, ਆ ਬੱਕਰਾ ਕਿੰਨੇ ਕੁ ਮਹੀਨਿਆਂ ਦਾ ਹੋਊਗਾ ਤੇ ਆ ਪੱਠ ਕਿੰਨੇ ਮਹੀਨੇ ਦੀ ਹੋਊਗੀ?
ਇਹ ਪੱਠ ਆ ਵੀਰੇ। ਇਹ 7 ਮਹੀਨਿਆਂ ਦੀ ਪੱਠ ਆ ਬਾਈ।
ਠੀਕ ਹੈ। ਮੁੱਲ ਬਾੜੀ ਕੀ ਕਰਿਆ ਇਹਦਾ ਵੈਸੇ?
ਚੈੱਕ ਕਰੋ ਜੀ, ਇਹਦੀ ਹਾਈਟ ਚੈੱਕ ਕਰੋ, ਘੱਟੋ ਘੱਟ ਨਾ ਨਾ ਕਰਦੇ 32-33 ਇੰਚ ਇਹਦੀ ਹਾਈਟ ਆ, ਘੱਟੋ ਘੱਟ ਆ ਬਾਈ, ਜ਼ਿਆਦੇ ਨਹੀਂ ਮੈਂ ਕਹਿ ਸਕਦਾ।
ਹਾਂ, ਆਰਾਮ ਨਾਲ ਹੋਊਗੀ। ਹੂੰ ਹੂੰ
ਜਦੋਂ 41-42 ਇੰਚ ਹਾਈਟ ਤੇ ਬੱਕਰੀ ਵਗ ਜਾਂਦੀ ਆ ਤਰਸੇਮ, ਉਦੋਂ 2.5 ਲੱਖ ਦੇ ਉੱਤੇ ਕੀਮਤ ਵਗ ਜਾਂਦੀ ਆ।
ਜੀ।
ਜਦੋਂ 41-42 ਇੰਚ ਹਾਈਟ ਦੀ ਬੱਕਰੀ ਮੰਡੀ ਦੇ ਵਿੱਚ ਆਉਂਦੀ ਆ ਨਾ, ਤਾਂ ਮੇਲਾ ਲੱਗ ਜਾਂਦਾ ਵੀ ਮੰਡੀ ਦੇ ਵਿੱਚ ਕੁਝ ਆਇਆ ਹੋਇਆ।
ਹਾਂ,
ਹੁਣ ਇਹ 7 ਮਹੀਨਿਆਂ ਦੀ ਆ, ਇਹ 33 ਇੰਚ ਹਾਈਟ ਤੇ ਖੜੀ ਆ, ਕਿਉਂ ਨਹੀਂ ਇਹ 40 ਪਲੱਸ ਜਾਊਗੀ?
ਹੂੰ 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 ਤੇ ਉਹ ਬੱਕਰਾ ਦਿਖਾਈ ਬਾਈ।
ਠੀਕ ਆ। ਆ ਬੱਕਰਾ ਚੈੱਕ ਕਰੋ ਜੀ, ਦੇਖੋ।
ਇਹ ਹੋਊਗਾ 3-4 ਮਹੀਨੇ ਦਾ, 3 ਦਾ?
ਇਹ ਵੀਰੇ ਅੱਜ 2 ਮਹੀਨੇ ਮੈਨੂੰ ਲੱਗਦਾ ਵੀ 25-26 ਕੁ ਦਿਨਾਂ ਦਾ ਹੋ ਗਿਆ ਜੀ।
ਅੱਛਾ,
ਇਹਦੀ ਚੈੱਕ ਕਰੋ ਕੁਆਲਿਟੀ।
ਛੱਡਿਓ ਮਾੜਾ ਕੰਨ।
ਲਓ ਜੀ,
ਜਿਹੇ ਜਿਹੇ ਕੰਨ ਵੱਡੇ ਨੇ, ਗਾਨੀਆਂ ਵੀ ਵੱਧ ਪਾਉਣੀਆਂ ਪੈਂਦੀਆਂ ਨੇ।
ਇਹ ਬਾਈ ਕੁਆਲਿਟੀ ਤੇ ਕੰਮ ਕਰੋ, ਕੱਲ ਜੇ ਕੰਮ ਕਰਨਾ ਤਾਂ ਕੁਆਲਿਟੀ ਤੇ ਕਰੋ।
<laughs> ਹਾਂ, ਸਹੀ ਗੱਲ ਆ।
ਹੁਣ ਇਹ ਦੇਖੋ,
ਹੂੰ
ਆਹ ਚੀਜ਼ ਦੇਖੋ।
ਹੂੰ
ਮੈਂ ਹੁਣ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਇੱਕ ਗੱਲ ਕਹਿਣਾ ਵੀ ਸੌਰੀ, ਮੈਂ ਤੁਹਾਡੀ ਗੱਲ ਕੱਟਦਾ।
ਇੱਕ ਪਹਿਲਵਾਨ ਮੜਾ ਬਰੀਡ ਦੀਆਂ ਨੁਕਸਾਨੀਆਂ ਦੱਸੋ ਮੜਾ ਜਿਹਾ ਮਾਈਆਂ ਨੂੰ।
ਨਿਸ਼ਾਨੀਆਂ ਮੈਂ ਬਰੀਡ ਦੀਆਂ ਦੱਸਦਾ ਜੀ, ਬਰੀਡਰਾਂ ਦੀਆਂ ਖਾਸ ਕਰਕੇ।
ਹੂੰ ਹਾਂ।
ਇਹ ਹੁਣ ਆਹ ਦੇਖੋ ਜੀ, ਇਹਦੇ ਟੈਸਟੀਕਲ ਚੈੱਕ ਕਰੋ।
ਹੂੰ
ਜਿਹੜੀਆਂ ਆਹ ਚੀਜ਼ਾਂ ਨੇ ਤਰਸੇਮ ਵੀਰੇ, ਆਹ ਕੱਟ ਹੋਣਾ ਜ਼ਰੂਰੀ ਆ, ਜਿਹੜਾ ਆਹ ਕੱਟ ਆ।
ਹੂੰ ਠੀਕ ਹੈ।
ਇਹ ਟੈਸਟੀਕਲ ਤੁਹਾਡੇ ਕੈਮਰਾਮੈਨ ਨੂੰ ਕਹੂੰਗਾ ਮਾੜਾ ਜਿਹਾ ਨੇੜੇ ਜ਼ੂਮ ਕਰਕੇ ਕੈਮਰਾ ਮਾਰਨਗੇ। ਟੈਸਟੀਕਲ ਦੇਖੋ ਵੀ ਬਿਲਕੁਲ ਸਿੱਧੇ ਹੋਣੇ ਚਾਹੀਦੇ ਨੇ।
ਹੂੰ
ਜੇ ਟੈਸਟੀਕਲ ਐਦਾਂ ਵਿੰਗਾ ਗਾ, ਤੁਹਾਡਾ ਬੱਚਾ ਰਿੰਗ ਦੇ ਵਿੱਚ ਨਹੀਂ ਜਾਊਗਾ।
ਹੂੰ ਹੂੰ
ਤੇ ਉਸ ਤੋਂ ਬਾਅਦ ਆਪਾਂ ਨੇ ਗੋਲੀਆਂ ਚੈੱਕ ਕਰਨੀਆਂ ਨੇ, ਦੋਨੇ ਗੋਲੀਆਂ ਬਰਾਬਰ ਹੋਣੀਆਂ ਚਾਹੀਦੀਆਂ ਨੇ,
ਹੂੰ ਯਾਨੀ ਕਿ ਵੱਡੀ ਛੋਟੀ ਨਾ ਹੋਵੇ।
ਵੱਡੀ ਛੋਟੀ ਨਾ ਹੋਵੇ, ਗੋਲੀ ਇੱਕ ਨਾ ਹੋਵੇ।
ਹੂੰ ਠੀਕ ਹੈ।
ਇਹ ਸੂਤ ਭਰਦਾ ਵੀ ਜੇ ਵਿੰਗਾ ਹੋ ਗਿਆ ਤੁਹਾਡਾ ਟੈਸਟੀਕਲ, ਇਹ ਤੁਹਾਡਾ ਰਿੰਗ ਦੇ ਵਿੱਚ ਬੱਚਾ ਨਹੀਂ ਪਊਗਾ।
ਹੂੰ ਹੂੰ
ਨੰਬਰ 2, ਹੁਣ ਤੁਸੀਂ ਇਹਦੇ ਨਿਸ਼ਾਨੀਆਂ ਇਹ ਨੇ, ਇਹਨਾਂ ਦੀ ਪੂੰਛ ਆ ਜਿਹੜੀ ਬਿਲਕੁਲ ਇਦਾਂ ਸਿੱਧੀ ਹੋਣੀ ਚਾਹੀਦੀ ਆ।
ਹੂੰ
ਜਲੇਬੀ ਟਾਈਪ ਪੂੰਛ ਵਾਲਾ ਆਪਾਂ ਨਾ ਕੋਈ ਪੱਠ ਨਾ ਕੋਈ ਬੱਕਰਾ, ਜੇ ਨਵਾਂ ਫਾਰਮਰ ਆ ਉਹਨੇ ਨਹੀਂ ਲੈਣਾ।
ਹੂੰ ਹੂੰ
ਸੁਨੱਖਾ ਜਿੰਨਾ ਮਰਜ਼ੀ ਆ, ਜਲੇਬੀ ਟਾਈਪ ਪੂੰਛ ਆਪਾਂ ਕੋਈ ਵੀ ਬਰੀਡ ਨਹੀਂ ਲੈਣੀ।
ਹੂੰ ਹੂੰ
ਕਿਉਂ? ਉਹਦੀ ਜਲੇਬੀ ਟਾਈਪ ਬਰੀਡ ਆ, ਉਹ ਕ੍ਰਾਸ ਚ ਆਜੂ, ਦੇਸੀ ਚ ਆਜੂ, ਉਹਨੇ ਬੱਚੇ ਵੀ ਉਦਾਂ ਦੇ ਕੱਢਣੇ ਨੇ।
ਹੂੰ ਹੂੰ
ਹੁਣ ਜੇ ਬੱਚੇ ਵਧੀਆ ਤਰੀਕੇ ਨਾਲ ਲੈਣੇ ਨੇ ਤਾਂ ਬਰੀਡ ਤੇ ਆ। ਤੁਹਾਨੂੰ ਮੈਂ ਦਿਖਾਉਣਾ ਜੀ, ਪੱਠ ਬੈਠੀ ਆ। ਆ ਜਾ ਪੁੱਤ, ਚੈੱਕ ਕਰੋ ਜੀ।
ਕੰਨ ਦੀ ਲੰਬਾਈ ਕਿੰਨੀ ਹੋਈ ਦੀ ਮੋਸਟਲੀ?
ਮੋਸਟਲੀ ਜੀ ਆਪਾਂ ਹੁਣ ਤਰਸੇਮ ਦੇਖੋ,
ਹੂੰ
ਚੈੱਕ।
13-14 ਇੰਚ ਕਹਿ ਸਕਦੇ ਹਾਂ?
ਨਾ ਨਾ ਕਰਦੇ ਜੀ, 14 ਪਲੱਸ ਹੋਊਗੀ। ਤੇ ਚੈੱਕ ਕਰੋ, ਇਹਦੀ ਸਿੰਗੀ ਚੈੱਕ ਕਰੋ।
ਠੀਕ ਹੈ।
ਇਹਦੀ 90% ਤੁਹਾਨੂੰ ਬੋਕਾਂ ਦੇ ਵਿੱਚ ਝਾਲਰ ਮਿਲੂਗੀ ਜੀ। ਤੁਹਾਨੂੰ ਦਿਖਾਉਣਾ ਮੈਂ। ਇਹਦੀ ਬੱਚੀ ਦੀ ਆਹ ਚੀਜ਼ ਚੈੱਕ ਕਰੋ, ਦੇਖੋ। ਠੀਕ ਆ।
ਕਿੰਨੇ ਮਹੀਨੇ ਦੀ ਹੋਊਗੀ?
ਇਹ ਮਹੀਨੇ ਦੀ ਹੈ ਜੀ।
ਅੱਛਾ, ਮਹੀਨੇ ਦੀ ਆ।
ਪੂਰੇ ਮਹੀਨੇ ਦੀ ਆ। ਬਰੀਡ ਦੇ ਉੱਤੇ ਰਹਿ ਕੇ ਬੰਦਾ ਕੋਈ ਵੀ ਕਦੇ ਫੇਲ ਨਹੀਂ ਹੋਊਗਾ। ਲਓ ਜੀ, ਚੈੱਕ ਕਰੋ।
ਅੱਜ ਵੇਚਿਆ ਵੀ ਕੁਛ?
ਵੇਚੇ ਵੀ ਨੇ ਬਾਈ, ਚੈੱਕ ਕਰੋ।
ਇਹ ਕਿੰਨੇ ਮਹੀਨੇ ਦੀ ਹੋਊਗੀ? ਦੋ ਦੰਦ ਆ ਜਾਂ ਚਾਰ?
ਇਹ ਦੋ ਦੰਦ ਹੋ ਗਈ ਜੀ।
ਦੋ ਦੰਦ ਆ ਜੀ।
ਠੀਕ ਆ, ਇਹ ਚੈੱਕ ਕਰੋ।
ਇਹ ਲੈ, ਨਾਲ ਦੀ ਨਾਲ ਦੇਖੀ ਚੱਲੋ। ਮੇਲਾ ਕਿਵੇਂ ਲੱਗਿਆ ਪਿਆ ਅੱਜ ਆਲੇ ਦੁਆਲੇ?
ਮੇਲਾ ਬਾਈ, ਮੈਂ ਤੁਹਾਨੂੰ ਮੇਲੇ ਦੀ ਵੀ ਦੱਸਦਾ।
ਅੱਛਾ।
ਇਹ ਦੇਖੋ। ਹੁਣ ਲੋਕਾਂ ਦੀਆਂ ਪੱਠਾਂ ਦੇ ਜਾ ਕੇ ਸਿੰਗ ਚੈੱਕ ਕਰ ਲਿਓ। ਬਾਈ, ਅੰਦਾਜ਼ਾ ਤਾਂ 90% ਉਮਰ ਤੋਂ ਸਿੰਗਾਂ ਤੋਂ ਹੀ ਹੋ ਜਾਂਦਾ। ਇਹਦੀ ਸਿੰਗੀ ਦੇਖੋ।
ਸਹੀ ਆ।
ਠੀਕ ਆ। ਫਿਰ ਮੈਂ ਮੇਰੇ ਭੈਣ ਭਾਈਆਂ ਨੂੰ ਹੋਰ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਮੈਂ ਵੀ ਜਦੋਂ ਤੁਸੀਂ ਫਸਦੇ ਹੋ ਨਾ, ਤੁਸੀਂ ਐਂ ਦੇਖ ਲੈਂਦੇ ਹੋ ਵੀ ਆਪਾਂ ਨੇ ਪੱਠ ਲੈ ਲਈ, ਆਪਾਂ ਨੂੰ 7000 ਦੀ, 6000 ਦੀ ਮਿਲ ਗਈ, ਬੱਲੇ ਬੱਲੇ ਆ। ਆਪਾਂ ਉਹਦੇ ਥਣ ਨਹੀਂ ਚੈੱਕ ਕਰਦੇ ਤਰਸੇਮ। ਬਾਈ, ਤੁਸੀਂ ਦੁਨੀਆ ਨੂੰ ਇੰਨੀ ਦੇਣ ਦੇਤੀ ਕਿ ਦੁਨੀਆ ਤੁਹਾਡਾ ਦੇਣ ਦੇ ਹੀ ਨਹੀਂ ਸਕਦੀ। ਵੀਡੀਓ ਦੇ ਮਾਧਿਅਮ ਰਾਹੀਂ ਹਰ ਇੱਕ ਭੈਣ ਭਾਈ ਨੂੰ, ਮੈਨੂੰ ਬੜੇ ਫੋਨ ਆਉਂਦੇ ਨੇ, ਬਾਈ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਤੇਰੀ ਵੀਡੀਓ ਦੇਖ ਕੇ। ਅਸੀਂ ਬਹੁਤ ਕੁਝ ਸਿੱਖ ਗਏ, ਨਹੀਂ ਜ਼ਿਆਦਾ ਨਹੀਂ ਤਾਂ 30 ਤੋਂ ਲੈ ਕੇ 40% ਸਾਨੂੰ ਸਿੱਖਣ ਨੂੰ ਮਿਲ ਗਿਆ।
ਸਹੀ ਗੱਲ ਹੈ।
ਹੁਣ ਕਾਰਨ ਕੀ ਆ, ਇਹਨਾਂ ਦੇ ਕੋਈ ਥਣ ਨਹੀਂ ਚੈੱਕ ਕਰਦਾ ਜਿਹੜੇ ਨਵੇਂ ਬੰਦੇ ਨੇ। ਕਿਉਂ ਵੀ ਆਪਾਂ ਪੈਸੇ ਲਾਉਣੇ ਨੇ, ਥਣ ਚੈੱਕ ਕਰੋ ਜ਼ਰੂਰ। ਇਹਦੇ ਥਣ ਵੀਰੇ, ਜੇ ਤੁਸੀਂ ਬਰੀਡ ਤੇ ਕਾਮਯਾਬ ਕੰਮ ਕਰਨਾ, ਜੇ ਤੁਸੀਂ ਕਾਮਯਾਬ ਹੋਣਾ, ਥਣ ਦੋ ਜ਼ਰੂਰੀ ਹੋਣੇ ਨੇ, ਤਿੰਨ ਵੀ ਜੇ ਤੁਹਾਨੂੰ ਕਹਿ ਦੇ ਕੋਈ ਵੀ, ਜੇ ਮੈਂ ਵੀ ਕਹਿ ਦਾਂ ਵੀ ਚੱਲ ਜਿਓ, ਤੁਸੀਂ ਨਹੀਂ ਮੰਨਣਾ। ਬਾਲ ਜਿੰਨਾ ਬਰੀਕ ਵੀ ਜੇ ਜੜ ਦੇ ਵਿੱਚ ਵੀ ਕੋਈ ਬਣਤਰ ਆ ਇਹਦੇ, ਤੁਸੀਂ ਮੰਨਣਾ ਨਹੀਂ ਵੀ ਨਹੀਂ ਚੱਲਣਾ। ਖੀਰੀ ਹੋਣੀ ਚਾਹੀਦੀ ਆ।
ਠੀਕ ਹੈ।
ਉਮਰ ਦੇ ਅੰਦਾਜ਼ੇ ਨਾਲ ਵਿੱਚ ਐਡੀ ਐਡੀਆਂ ਪੱਠਾਂ ਬਾਈ ਦੋ ਦੋ ਦੰਦ ਵੀ ਹੋਈਆਂ ਫਿਰਦੀਆਂ ਨੇ। ਜੇ ਜ਼ਿੰਦਗੀ 'ਚ ਕਾਮਯਾਬ ਹੋਣਾ, ਥਣ ਪਹਿਲਾਂ ਜ਼ਰੂਰੀ ਚੈੱਕ ਕਰੋ ਇਹਦੇ।
ਠੀਕ ਹੈ।
ਵੀ ਕਿੰਨੇ ਥਣ ਨੇ, ਥਣ ਦੋ ਹੋਣੇ ਜ਼ਰੂਰੀ ਨੇ। ਹੁਣ ਆਪਣੇ ਕੋਲੇ ਆ ਨੇਕ ਹੀ ਪੱਠਾਂ ਫਿਰਦੀਆਂ ਨੇ, ਨੇਕ ਹੀ ਬੈਠੀਆਂ ਨੇ ਸਾਰੀਆਂ ਪੱਠਾਂ। ਆਹ ਦੇਖੋ ਹੁਣ, ਆਹ ਦੇਖੋ, ਰੋਡੀ ਪੱਠ ਆ, ਚੈੱਕ ਕਰੋ ਇਹਨੂੰ।
ਨੱਕ ਮੂੰਹ ਬਹੁਤ ਆ ਯਾਰ ਇਹਦਾ ਤਾਂ।
ਦੇਖੋ।
ਕਿੰਨੇ ਮਹੀਨੇ ਦੀ ਹੋਊਗੀ ਇਹ?
ਇਹ ਮੈਂ ਨਹੀਂ ਜੀ ਬੋਲਦਾ, ਆਹ ਚੀਜ਼ ਬੋਲੂਗੀ। ਲਓ ਜੀ।
ਲਓ।
ਲਓ, ਦੁੱਧੀ ਵਾਲੇ ਦੰਦ ਨੇ ਜੀ।
ਯਾਨੀ ਕਿ ਮੰਨ ਕੇ ਚੱਲੋ ਵੀ
ਇਹ ਜਦੋਂ ਬਿਲਡ ਪਾ ਜੂਗੀ ਜੀ, ਉਦੋਂ ਦਿੱਕਤ ਆਊਗੀ। ਜੇ ਦੁੱਧੀ ਵਾਲੇ ਦੰਦ ਨੇ ਜੀ।
ਮੰਨ ਸਕਦੇ ਆ ਵੀ 10 ਮਹੀਨਿਆਂ ਦੀ ਹੋਊਗੀ ਲਗਭਗ।
10 ਮਹੀਨਿਆਂ ਦੀ ਤਾਂ ਨਹੀਂ ਮੰਨ ਸਕਦੇ ਤਰਸੇਮ, 13 ਮਹੀਨਿਆਂ ਦੀ, ਕਿਉਂਕਿ 13 ਤੋਂ 12 ਮਹੀਨਿਆਂ ਦੀ, 11 ਮਹੀਨਿਆਂ ਦੀ ਬਿਲਡ ਪਾਉਣੀ ਸਟਾਰਟ ਹੋ ਜੂਗੀ।
ਠੀਕ ਹੈ।
12 ਮਹੀਨਿਆਂ ਦੀ ਨੇ, 11 ਦੀ ਨੇ ਬਿਲਡ ਪਾ ਕੇ ਇਹਨੇ 13 ਮਹੀਨਿਆਂ ਦੀ ਨੇ ਦੰਦ ਸਿੱਟ ਜਾਣੇ ਨੇ।
ਠੀਕ ਹੈ।
ਕਿਉਂ ਇਹਦੇ ਹਜੇ ਦੰਦਾਂ ਦੇ ਵਿੱਚ ਤੁਸੀਂ ਬਿਲਡ ਦਿਖਾਓ ਮੈਨੂੰ, ਮਾਰੋ ਜੀ ਕੈਮਰਾਮੈਨ ਜੀ, ਦੇਖੋ।
ਹਾਂ, ਬਿਲਡ ਨਹੀਂ।
3 ਮਹੀਨੇ ਤਾਂ ਜੀ ਬਿਲਡ ਨੂੰ ਲੱਗਣਗੇ। ਬਿਲਡ ਤੋਂ ਬਾਅਦ 3 ਮਹੀਨਿਆਂ ਬਾਅਦ ਫਿਰ ਦੰਦ ਟੁੱਟਣਗੇ, ਫਿਰ ਜਾ ਕੇ 13 ਮਹੀਨਿਆਂ ਦੀ ਹੋਣਾ। ਹੁਣ ਇਹਨੂੰ ਚੈੱਕ ਕਰੋ ਜੀ, ਵਿੱਚ ਕਰਮ ਵਾਲੀਆਂ ਨੇ, ਲੋਕ ਸਾਂਭਦੇ ਨਹੀਂ, ਇਹੀ ਜਿਹੀਆਂ ਗੱਭਣ ਹੋਈਆਂ ਵੀ ਫਿਰਦੀਆਂ ਨੇ।
ਹਾਂ, ਉੱਥੇ ਔਖਾ ਹੋ ਜਾਂਦਾ ਫਿਰ।
ਫਿਰ ਦੱਸੋ,
ਕਈ ਵਾਰ ਬੰਦਾ ਲੈ ਜਾਂਦਾਗਾ, ਜਦੋਂ ਉਹ ਜਾ ਕੇ ਸੂ ਪੈਂਦੀਆਂ ਨੇ ਉਦੋਂ ਬੜੀ ਪਰੇਸ਼ਾਨੀ ਹੁੰਦੀ ਆ।
ਹੁਣ ਨਵਾਂ ਬੰਦਾ ਇਹਨੂੰ ਪੱਠ ਨੂੰ ਹੁਣ ਲੈ ਗਿਆ ਕੋਈ ਬੰਦਾ, ਠੀਕ ਆ, ਇਹ ਜਮਾ ਫਰੈਸ਼ ਆ, ਕਾਮਯਾਬ ਆ। ਹੁਣ ਹੋਰ ਬੰਦੇ ਕੋਲੋਂ ਆਪਾਂ ਲੈ ਲੈਂਦੇ ਆ ਮੰਡੀ ਦੇ ਵਿੱਚੋਂ, ਫਿਰ ਤੁਰ ਕੇ ਲੈ ਲੈਂਦੇ ਆ, ਨਵੇਂ ਬੰਦੇ ਕਿੱਥੋਂ ਫਸ ਜਾਂਦੇ ਨੇ। ਹੁਣ ਇਹ ਕ੍ਰਾਸ ਹੋਊਗੀ, ਕ੍ਰਾਸ ਹੋ ਕੇ ਮੁੜ ਕੇ ਜਦੋਂ ਕ੍ਰਾਸ ਹੋਈ ਹੋਈ ਲੈ ਕੇ ਗਾਹਾਂ ਜਾ ਕੇ ਸੂਪੀ, ਫਿਰ ਇਹ ਬੱਚੇ ਵੀ ਨਹੀਂ ਪਾਲਦੇ।
ਸਹੀ ਗੱਲ ਆ।
ਨਾਲੇ ਤਾਂ ਬੱਚੇ ਮਰ ਜਾਂਦੇ ਨੇ, ਨਾਲੇ ਇਹਨੂੰ ਮੁੜ ਕੇ ਇਹਨੂੰ ਨਹੀਂ ਕੋਈ ਪੁੱਛਦਾ, ਫਿਰ ਆਪਾਂ ਕਾਟੂਆਂ ਨੂੰ ਦਿੰਦੇ ਫਿਰਦੇ ਆ।
ਸਹੀ ਗੱਲ ਆ, ਔਖਾ ਹੋ ਜਾਂਦਾ ਉੱਥੇ।
ਕੋਈ ਵੀ ਬੰਦਾ ਕਹਿਣਾ ਮੈਂ, ਫਿਰ ਤੁਰ ਕੇ ਤੁਸੀਂ ਮੇਲਾ ਘੁੰਮ ਕੇ ਫੇਰ ਤੁਸੀਂ ਬਰੀਡ ਤੇ ਕੰਮ ਕਰੋ, ਜਲਦਬਾਜ਼ੀ ਨਾ ਕਰੋ। ਇੱਕ ਵਾਰੀ ਦੇਖੋ ਵੀ ਕਿਹੜੇ ਬੰਦੇ ਕੋਲੇ ਕਿਹੜਾ ਮਾਲ ਆ, ਕਿਹੜੇ ਕੋਲੇ ਕਿਹੜਾ। ਮੈਂ ਨਹੀਂ ਕਹਿੰਦਾ ਵੀ ਮੈਥੋਂ ਹੀ ਲਓ, ਮੈਂ ਹਰ ਇੱਕ ਵੀਡੀਓ ਦੇ ਵਿੱਚ ਇਹ ਗੱਲ ਕਹਿਣਾ ਹੁੰਦਾ, ਪਰ ਤੁਸੀਂ ਮੇਰੇ ਤੋਂ ਨੌਲੇਜ ਲਓ।
ਹੂੰ ਹੂੰ
ਕੋਈ ਵੀ ਬੰਦਾ ਮੈਨੂੰ ਚੈਨਲ ਦੇ ਮਾਧਿਅਮ ਰਾਹੀਂ ਕਹਿ ਕੇ ਦਿਖਾਵੇ ਵੀ ਬਰੀਡ ਮੈਥੋਂ ਨਾ ਲਓ, ਉਹ ਤੋਂ ਨਾ ਲਓ, ਉਹ ਤੋਂ ਲਓ।
ਹੂੰ ਹੂੰ
ਕਿਉਂ ਆਪਣਾ ਤਾਂ ਤਰਸੇਮ ਨਾਂ ਹੀ ਵਿਕਦਾ। ਕਿਉਂ ਮੇਰੇ ਕੋਲੇ ਬਰੀਡ ਆ, ਅਗਲੇ ਨੂੰ ਪਤਾ। ਬਰੀਡ ਤੇ ਕੰਮ ਕਰਦੇ ਆ ਬਾਈ ਆਪਾਂ। ਅਗਲੇ ਦਾ ਚਾਹੇ ਰਾਤ ਨੂੰ ਕੋਈ ਅੱਧੀ ਰਾਤ ਫੋਨ ਕਰੇ, ਆਪਾਂ ਤਾਂ ਵੀ ਤਰਸੇਮ ਫੋਨ ਚੱਕਦੇ ਆ। ਬੜੇ ਭੈਣ ਭਾਈਆਂ ਦੇ ਹੁਣ ਮੈਨੂੰ ਨਕੋਦਰ ਤੋਂ ਫੋਨ ਆਇਆ, 2 ਦਿਨ ਹੋ ਗਏ, ਉਹਨਾਂ ਦੀ ਬੱਕਰੀ ਡਾਕਟਰ ਕਹਿੰਦਾ ਵੀ ਬਹਿ ਗਈ, ਇਹਨੂੰ ਲਕਵਾ ਹੋ ਗਿਆ, ਇਹ ਉੱਠਦੀ ਨਹੀਂ। ਮੈਂ ਉਹਨੂੰ ਕਿਹਾ ਇਹਨੂੰ ਆਹ ਟ੍ਰੀਟਮੈਂਟ ਦੇ, ਉਹੀ ਬੱਕਰੀ ਆ ਹੁਣ ਸੂਪ ਹੀ ਭੱਜੀ ਫਿਰਦੀ ਆ।
ਠੀਕ ਹੈ।
ਠੀਕ ਆ। ਹੁਣ ਆ ਮੇਰੇ ਵੀਰ ਨੇ ਆਏ ਨੇ, ਮੈਨੂੰ ਮਿਲਣ ਆਏ ਨੇ ਇਹ। ਇਹਨਾਂ ਨੂੰ ਪੁੱਛ ਕੇ ਦੇਖੋ ਵੀ ਇਹ ਮੈਨੂੰ ਮਿਲੇ ਨੇ, ਇਹਨਾਂ ਨੂੰ ਕੁਝ ਸਿੱਖਣ ਨੂੰ ਮਿਲਿਆ ਜਾਂ ਨਹੀਂ ਮਿਲਿਆ, ਇਹ ਤੁਹਾਨੂੰ ਆਪ ਦੱਸਣਗੇ। ਪੁੱਛੋ ਇਹਨਾਂ ਨੂੰ ਵੀ ਕੀ ਕੀ ਸਿੱਖਣ ਨੂੰ
ਕਿਉਂ ਬਾਈ, ਸਿੱਖਿਆ ਕੁਛ?
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ ਨੇ ਦੱਸਿਆ, ਬਹੁਤ ਜ਼ਿਆਦਾ ਡੂੰਘੀਆਂ ਗੱਲਾਂ ਦੱਸੀਆਂ ਵੀਰ ਨੇ, ਜਿਹੜੀਆਂ ਕੋਈ ਨਹੀਂ ਦੱਸਦਾ ਜੀ।
ਠੀਕ ਹੈ।
ਤੇ ਵੀਰ ਨੇ ਗਾਰੰਟੀ ਵੀ ਇੱਥੋਂ ਤੱਕ ਲਈ ਹੈ ਕਿ ਜੇ ਮੈਂ ਤੁਹਾਡਾ ਫਾਰਮ ਖਲਵਾਊਂਗਾ ਤਾਂ ਸਕਸੈਸ ਵੀ ਮੈਂ ਕਰਵਾਊਂਗਾ। ਨਹੀਂ ਕਹਿੰਦਾ ਵੀਰੇ ਕੋਈ, ਅਗਲੇ ਫੋਨ ਚੱਕਣੋਂ ਅੜ ਜਾਂਦੇ ਨੇ ਕੇਰਾ ਮਾਲ ਦੇ ਕੇ ਜੀ।
ਸਹੀ ਗੱਲ ਆ, ਇਹ ਤਾਂ ਗੱਲ ਹੈਗੀ ਆ।
ਹਾਂਜੀ, ਤੇ ਬਾਈ ਨੇਚਰ ਬਾਈ ਵੀ ਵੀਰਾ ਬਹੁਤ ਚੰਗਾ ਜੀ।
ਹੂੰ ਹੂੰ ਸਹੀ ਗੱਲ ਆ,
ਤੇ ਗੱਲ ਇਹ ਆ ਵੀ ਤਰਸੇਮ, ਜੇ ਆਪਾਂ ਕਿਸੇ ਨੂੰ ਕਿਸੇ ਦੀ ਬਾਂਹ ਫੜਦੇ ਆ ਨਾ, ਤਾਂ ਉਹਨੂੰ ਪੂਰਬੀ ਚਾੜੋ।
ਸਹੀ ਗੱਲ ਆ।
ਨਹੀਂ ਬਾਈ, ਹੁਣ ਤੁਹਾਡਾ ਚੈਨਲ ਚੱਲ ਰਿਹਾ, ਚੈਨਲ ਦੇ ਮਾਧਿਅਮ ਰਾਹੀਂ ਕਿੰਨੇ ਦੇਸ਼ਾਂ ਵਿਦੇਸ਼ਾਂ 'ਚ ਸੰਗਤ ਦੇਖ ਰਹੀ ਹੈ ਜੀ।
ਹੂੰ ਹੂੰ ਸਹੀ ਹੈ ਜੀ।
ਹੁਣ ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਜਿਹੜੀਆਂ ਨਹੀਂ ਮੰਡੀ ਵਿਜ਼ਿਟ ਕਰਦੀਆਂ, ਉਹ ਘਰੇ ਬੈਠੀਆਂ ਸਿੱਖ ਰਹੀਆਂ ਨੇ।
ਹੂੰ ਹੂੰ
ਹੁਣ ਜਿਹੜੇ ਫਾਰਮਰ ਨੇ ਨਵੇਂ ਨੇ, ਹੁਣ ਮੈਂ ਆ, ਮੇਰੇ ਘਰੋਂ ਸਾਰਾ ਪਰਿਵਾਰ ਪਿੱਛੇ ਮੇਰੇ ਪਸ਼ੂਆਂ ਨੂੰ ਸਾਂਭ ਰਿਹਾ। ਕੱਲਾ ਬੰਦਾ ਕਦੇ ਕਾਮਯਾਬ ਨਹੀਂ ਹੁੰਦਾ।
ਹੂੰ ਹੂੰ
ਜੇ ਉਹਨੂੰ ਮੇਰੇ ਤੋਂ ਕੁਝ ਸਿੱਖਣ ਨੂੰ ਮਿਲਿਆ ਤਾਂ ਹੀ ਉਹ ਫਾਰਮ ਸਾਂਭ ਰਹੇ ਨੇ।
ਹੂੰ
ਜੇ ਉਹਨਾਂ ਨੂੰ ਕੁਝ ਨੌਲੇਜ ਹੀ ਹੈ ਨਹੀਂ, ਮੇਰੀਆਂ ਭੈਣਾਂ ਨੂੰ ਨੌਲੇਜ ਹੈ ਨਹੀਂ, ਉਹ ਫਾਰਮ ਕਿਵੇਂ ਸਾਂਭਣਗੀਆਂ?
ਹੂੰ
ਉਹਨਾਂ ਨੂੰ ਘਰੇ ਬੈਠੀਆਂ ਨੂੰ ਨੌਲੇਜ ਮਿਲ ਰਹੀ ਆ। ਮੇਰੀ ਭੈਣ ਕੋਈ, ਮੇਰੀ ਮਾਂ ਜਦੋਂ ਅੱਧੀ ਰਾਤ ਚਾਹੇ ਮੈਨੂੰ ਕੋਈ ਫੋਨ ਕਰੇ, ਆਪਾਂ ਤਾਂ ਵੀ ਆਨਸਰ ਕਰਾਂਗੇ ਵੀ ਆਹ ਤੁਹਾਡੇ ਦਿੱਕਤ ਆ ਭਾਈ, ਇਹਨੂੰ ਆਹ ਟਰੀਟਮੈਂਟ ਕਰੋ, ਇਹਨੂੰ ਆਹ ਟਰੀਟਮੈਂਟ ਕਰੋ।
ਹੂੰ
ਕਦਾ ਬੰਦਾ ਯਾਰ ਮੇਰੀ ਮਾਲ ਤਾਂ ਤੁਸੀਂ ਦੇ ਦਿੰਦੇ ਹੋ ਬਾਈ, ਹੱਥ ਬੰਨ੍ਹ ਕੇ ਬੇਨਤੀ ਆ ਬਾਈ, ਫੋਨ ਤਾਂ ਚੱਕ ਲਓ ਅਗਲੇ ਦਾ।
ਠੀਕ ਹੈ।
ਮਾਲ ਤਾਂ ਤੁਸੀਂ ਇਕੱਠਾ ਕਰਕੇ ਟੈਂਪੂ ਭਰ ਕੇ ਹਰੇਕ ਦੇ ਘਰੇ ਰੀਬਨ ਬੰਨ੍ਹ ਦਿੰਦੇ ਹੋ, ਨਿੰਮ ਟੰਗੇ ਆਉਂਦੇ ਹੋ।
ਹਾਂ,
ਕੱਲਾ ਨਿੰਮ ਟੰਗਣ ਨਾਲ ਨਹੀਂ ਨਾ ਕੁਝ ਬਣਦਾ ਬਾਈ, ਉਹਨਾਂ ਦਾ ਬਾਅਦ ਚ ਫੋਨ ਵੀ ਚੱਕੋ ਯਾਰ।
ਸਹੀ ਗੱਲ ਆ, ਅਗਲੇ ਨਾਲ ਬਣੇ ਵੀ ਰਹਿਣਾ ਪੈਂਦਾ ਹੈਗਾ।
ਜੇ ਆਪਣੀ ਚੇਨ ਆ ਬਾਈ ਇੱਕ, ਜੇ ਇੱਕ ਕੜੀ ਕੱਢ ਕੇ ਆਪਾਂ ਸਿੱਟਣ ਲੱਗ ਗਏ, ਇੱਕ ਦਿਨ ਇੱਕੇ ਅੜੀ ਰਹਿ ਜਾਣੀ ਆ। ਉਹ ਇੱਕ ਅੜੀ ਨੂੰ ਆਪਾਂ ਕੀ ਕਰਾਂਗੇ? ਫੇਲੀਅਰ ਦਾ ਕਾਰਨ ਇਹੀ ਬਣਦਾ ਵੀ ਬਾਈ ਅਗਲੇ ਨਾਲ ਯਾਰ ਧੋਖਾ ਧੜੀਆਂ ਨਾ ਕਰੋ, ਸਾਫ ਸੁਥਰਾ ਕੰਮ ਕਰੋ, ਇੱਕ ਨੰਬਰ ਕੰਮ ਕਰੋ, ਲੰਮਾ।
ਲੰਬਾ ਅਗਲੇ ਨੂੰ ਮਾਲ
ਜੇ ਲੰਮੀ ਰੇਸ ਦੇ ਘੋੜੇ ਬਣਨਾ ਨਾ ਤਾਂ ਬਾਈ ਇੱਕ ਨੰਬਰ ਕੰਮ ਕਹਿ ਕੇ ਦਓ। ਇਹ ਨਾ ਹੋਵੇ ਕਿ ਚਾਰ ਥਣਾਂ ਵਾਲੀ ਫੜਾਤੀ, ਕੋਈ ਦੋ ਦੰਦ ਵਾਲੀ ਫੜਾਤੀ, ਕੋਈ ਤਿੰਨ ਥਣਾਂ ਵਾਲੀ ਫੜਾਤੀ, ਉਹਦਾ ਕੋਈ ਫਾਇਦਾ ਨਹੀਂ ਆ ਬਾਈ। ਇਹ ਨਹੀਂ ਹੈਗਾ ਇਧਰੋਂ ਰੱਸੀ ਫੜੀ ਇੱਧਰ ਫੜਾਤੀ, ਇਧਰੋਂ ਫੜੀ ਇੱਧਰ ਫੜਾਤੀ, ਉਹ ਥੋੜਾ ਟਾਈਮ ਹੀ ਚੱਲਣਾ ਹੁੰਦਾ ਕੰਮ ਬਾਈ, ਬਾਹਲਾ ਟਾਈਮ ਤਰਸੇਮ ਇਹ ਚੱਲਣਾ ਨਹੀਂ।
ਸਹੀ ਆ।
ਵਿੱਚ ਕੀ ਕਰਦੇ ਨੇ, ਬਰੀਡਰ ਹੋਰ ਹੁੰਦਾ, ਨਾਂ ਕਿਸੇ ਹੋਰ ਦਾ ਲੈ ਦਿੰਦੇ ਨੇ। ਉਹ ਵੀ ਕੰਮ ਨਾ ਕਰੋ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਦਾ ਵੀ ਇਹ ਕੰਮਾਂ ਤੋਂ ਬਚੋ।
ਸਹੀ ਗੱਲ ਆ।
ਜਿਹੜੇ ਬਰੀਡਰ ਦੇ ਬੱਚੇ ਨੇ, ਕਦੇ ਉਹਦਾ ਤਾਂ ਨਾਂ ਵੀ ਨਹੀਂ ਬੰਦੇ ਲੈਂਦੇ, ਦੂਜੇ ਦਾ ਫੜਕ ਲੈ ਦੇਣਗੇ, ਮੇਰੇ ਬਰੀਡਰ ਦਾ ਬੱਚਾ ਜੀ, ਮੇਰੇ ਬੋਕ ਦਾ ਬੱਚਾ ਜੀ। ਉਹ ਕੰਮਾਂ ਤੋਂ ਤੁਸੀਂ ਬਚੋ। ਮੇਰੇ ਭੈਣ ਭਾਈਆਂ ਨੂੰ ਜਿੰਨਾ ਵੀ ਮੈਂ ਕਹਿਣਾ ਵੀ ਆਪਦਾ ਸਾਫ਼ ਸੁਥਰਾ ਕੰਮ ਕਰੋ।
ਸਹੀ ਗੱਲ ਆ।
ਬਾਕੀ ਤਰਸੇਮ ਹੁਣ ਤੁਹਾਨੂੰ ਪਤਾ ਹੀ ਆ ਵੀ ਆਪਾਂ ਬਰੀਡ ਦੇ ਉੱਤੇ ਕੰਮ ਕਰਕੇ ਆਪਾਂ ਕਾਮਯਾਬ ਹੁੰਨੇ ਆ। ਤੁਸੀਂ ਹਰੇਕ ਮੰਡੀ ਦੇ ਉੱਤੇ ਮੈਨੂੰ ਦੇਖਦੇ ਹੋ, ਮੇਰੇ ਕੋਲੇ ਬਰੀਡ ਹੀ ਹੁੰਦੀ ਆ।
ਸਹੀ ਆ।
ਬਰੀਡ ਤੇ ਹੀ ਆਪਾਂ ਕੰਮ ਕਰਦੇ ਆ, ਆਪਾਂ ਗਾਰੰਟੀ ਵੀ ਅਗਲੇ ਨੂੰ ਦਿੰਨੇ ਆ। ਜੇ ਆਪਣੇ 'ਚ ਕੁਝ ਗੁਣ ਆ ਤਾਂ ਹੀ ਗਾਰੰਟੀ ਦਿੰਨੇ ਆ, ਨਹੀਂ ਆਪਾਂ ਕੁਝ ਨਹੀਂ ਕਹਿ ਸਕਦੇ।
ਲੈ ਵੀ ਬਹੁਤ।
ਬਾਕੀ ਵੀਰੇ ਸਤਿ ਸ੍ਰੀ ਅਕਾਲ। ਬਾਕੀ ਤਰਸੇਮ ਵੀਰਾ ਬੋਲੂ ਹੁਣ।
ਬਹੁਤ ਕੀਮਤੀ ਗੱਲਾਂ ਨੇ, ਕਿਉਂਕਿ ਜਦੋਂ ਬੰਦੇ ਕੋਲ ਨਾ ਕੁਝ ਬੋਲਣ ਵਾਸਤੇ ਹੋਵੇ, ਉਹਦਾ ਤਜਰਬਾ ਹੁੰਦਾ, ਉਹਦੀਆਂ ਗੱਲਾਂ ਨਹੀਂ ਬੋਲਦੀਆਂ, ਉਹਦਾ ਤਜਰਬਾ ਬੋਲਦਾ ਹੁੰਦਾ। ਇਹ ਗੱਲ ਹੈਗੀ। ਆਹ ਦੇਖੋ, ਖੁਰਾਕ ਵੀ ਬਹੁਤ ਚੰਗੀ ਦੇ ਰਿਹਾ ਬਾਈ। ਆਹ ਦੇਖੋ, ਆਹ ਚੀਜ਼ ਨਹੀਂ ਹਰੇਕ ਨਹੀਂ ਪਾਉਂਦਾ ਹੁੰਦਾ, ਟਾਵੇਂ ਟਾਵੇਂ ਬੰਦੇ ਹੀ ਪਾਉਂਦੇ ਹੁੰਦੇ ਨੇ। ਇਹ ਚੀਜ਼ਾਂ ਬੜੀਆਂ ਜ਼ਰੂਰੀ ਨੇ, ਜੰਡਾਂ ਦੀ ਪੱਤੀ
ਬਾਈ। ਹੁਣ ਤਰਸੇਮ ਸੌਰੀ ਤੁਹਾਡੀ ਮੈਂ ਗੱਲ ਕੱਟਦਾ, ਹੁਣ ਬਾਈ ਡਾਈਟ ਪਲਾਨ ਬਾਰੇ ਕਹਿੰਦੇ ਸੀ ਬਾਈ, ਕੱਲਾ ਮਖਾ ਮੇਰੀ ਬਰੀਡ ਵੀ ਨਹੀਂ ਕੰਮ ਕਰਦੀ। ਜੇ ਲਿਜਾ ਕੇ ਧੁੱਪੇ ਬੰਨਤੀ ਉਹਨਾਂ ਨੂੰ, ਡਾਈਟ ਪਲਾਨ ਨਾ ਸਹੀ ਤਰੀਕੇ ਨਾਲ ਕੰਮ ਹੋਇਆ ਉੱਥੇ ਬਾਈ ਬਰੀਡ ਨਹੀਂ ਕੰਮ ਕਰਦੀ।
ਹਾਂ, ਉਹਨੇ ਭੁੱਖੀ ਮਰ ਜਾਣਾ, ਉਹਨੇ ਫੇਰ ਉਸੇ ਭਾਈ ਜਾਣਾਗਾ, ਠੀਕ ਹੈ, ਬਹੁਤ ਧੰਨਵਾਦ ਵੀਰੇ।
ਉਹਨੇ ਭੁੱਖੀ ਮਰ ਜਾਣਾ, ਉਹ ਉੱਥੇ ਹੀ ਆ ਜਾਣਾ ਉਹਨੇ। ਓਕੇ ਵੀਰੇ, ਧੰਨਵਾਦ ਵੀਰੇ ਤੁਹਾਡਾ ਵੀ ਤਰਸੇਮ, ਦੁਨੀਆ ਨੂੰ ਸੰਗਤ ਨੂੰ ਦਿਖਾ ਰਹੇ ਹੋ, ਬਹੁਤ ਮਿਹਰਬਾਨੀ, thank you ਵੀਰੇ।